ਜਿਹੜੀਆਂ ਮੰਗਾਂ ਤੇ ਅਸੀਂ 12 ਤੇ ਉੱਥੇ ਬੈਠੇ ਸੀਗੇ ਮੁੱਖ ਮੰਤਰੀ ਲਗਾਤਾਰੇ ਕਹਿ ਰਹੇ ਸੀਗੇ ਵੀ ਮੁੱਖ ਮੰਤਰੀ ਲਗਾਤਾਰ ਕਹਿ ਰਹੇ ਸੀਗੇ ਕਿ ਮੈਂ ਕਫਾਨਾਂ ਦੇ ਨਾਲ ਮੈਂ ਇਹਨਾਂ ਦੀਆਂ ਮੰਗਾਂ ਨਾਲ ਸਹਿਮਤ ਆਂ ਕਿ ਅੱਜ ਪੰਜਾਬ ਦੀ ਸਰਕਾਰ ਸਾਡੀਆਂ ਉਹ 12 ਮੰਗਾਂ ਨਾਲ ਸਹਿਮਤ ਆ ਦੇਖੋ ਜਿਹੜੀਆਂ ਆਪਾਂ ਅੱਜ ਵਿਚਾਰ ਸਾਂਝੇ ਕਰ ਰਹੇ ਆ ਇਹ ਤੁਹਾਡੀਆਂ ਜਿਹੜੀਆਂ ਗੱਲਾਂ ਆ ਮੈਂ ਉੱਥੇ ਜਾ ਕੇ ਸੀਐਮ ਸਾਹਿਬ ਕੋਲ ਸਾਰੇ ਐਮਐਲਏ ਸਾਹਮਣੇ ਰੱਖਣਗੇ ਤੁਸੀਂ ਇੱਥੇ ਵਿਚਾਰ ਕੀਤੇ ਦੂਜੇ ਹਲਕੇ 'ਚ ਵੀ ਹੋ ਰਿਹਾ ਹੈ ਇਹ ਸਾਰੇ ਜਾ ਕੇ ਅਸੀਂ ਸੀਐਫ ਸਾਹਿਬ ਤੋਂ ਟਾਈਮ ਲੈ ਕੇ ਉਹਨਾਂ ਨੂੰ ਰੱਖਾਂਗੇ ਭਾਈ ਕਿਸਾਨ ਜਿਹਾ ਬੰਦੇ ਦੀ ਇਹ ਜਿਹੜੀ ਮੰਗ ਆ ਜ਼ਰੂਰ ਪੂਰੀ ਕਰ ਕਹਿ ਕੇ ਸਰਕਾਰ 'ਚ ਆਏ ਸੀ ਆਪਾਂ ਤਮਨ ਜੀ ਹਰੇ ਮਾਪੇ ਦੇ ਬਾਰੇ ਐਮਐਸਪੀ ਬਾਰੇ ਸਾਰੇ ਆਪਣੇ ਆਖਿਆ ਸੀ ਉਹਨਾਂ ਨੇ ਸਾਡੀ ਸਰਕਾਰ ਲਿਆਓ ਇਹ ਜਿਹੜੀ ਚੋਟ ਤੇ ਸਕੂਨ ਦਾ ਵਿੱਚ ਰੌਲਾ ਪਈਗਾ ਉਹ ਮੈਨੇਜਮੈਂਟ ਪਿੱਛੇ ਹਟ ਗਈ ਸੀ ਸੀਐਸਆਰ ਦੀ ਰਿਪੋਰਟ ਕਿ ਉੱਥੇ ਕ੍ਰਪਸ਼ਨ ਹੋਈ ਆ ਠੀਕ ਹੈ ਜੀ ਉਹ ਬੰਦੇ ਸਾਡੇ ਹਲੇ ਵੀ ਪੈਂਤੀ ਕੇ ਜੰਤੀ ਬਾਈ ਜੀ ਕਿੰਨੇ 34 35 ਜਾਣੇ ਹਲੇ ਵੀ ਅੰਦਰ ਬੈਠੇ ਆ ਕਿਉਂ ਨਹੀਂ ਉਹਨਾਂ ਨੂੰ ਤੁਸੀਂ ਰਿਲੀਜ਼ ਕਰਵਾਉਂਦੇ ਕਰਦੇ ਜੇ ਪਹਿਲੀ ਗੱਲ ਤਾਂ ਜਿਹੜੇ ਮੈਂ ਤਾਂ ਇਹ ਕਹਿਣਾ ਜਿਹੜਾ ਪਹਿਲਾਂ ਜਿਹੜੀ ਮੈਨੇਜਮੈਂਟ ਸੀ ਉਹ ਪਹਿਲੇ ਹੀ ਪਾਸੇ ਕਰ ਦੇਣੀ ਚਾਹੀਦੀ ਸੀ ਜਦੋਂ ਉਹਨਾਂ ਨੇ ਕੰਮ ਗਲਤ ਕੀਤਾ ਉਹ ਜਥੇਬੰਦੀਆਂ ਦੇ ਆਗੂ ਆਏ ਆ ਜਿਉ ਕੋਈ ਲਾਠੀ ਚਾਜੂਗਾ ਕੋਈ ਕੁੱਟ ਮਾਰਨੀ ਹੋਈ ਮੈਂ ਬੰਦਾ ਨੂੰ ਮੈਂ ਮੋੜਾ ਬੰਦਾ ਲਾਠੀ ਚਾਜ ਕੇ ਸਿੱਧਾ ਹੀ ਜੇਲ੍ਹ ਹੁੰਦਾ ਜੀ ਉਹਨਾਂ ਨੂੰ ਇਹ ਸਰਕਾਰਾਂ ਦੀ ਮੈਨੇਜਮੈਂਟ ਸੀ ਉਹ ਗਲਤ ਸੀਗੀ ਆਪਾਂ ਪਾਸੇ ਕਰ ਦੇਣੀ ਚਾਹੀਦੀ ਸੀ ਦੇਖੋ ਜੀ ਉਹ ਗੱਲ ਵੱਖਰੀ ਆ ਪਰ ਜਨਤਕ ਜਥੇਬੰਦੀਆਂ ਸਪੋਰਟ ਤੇ ਗਏ ਆ ਸਭ ਨੂੰ ਪਤਾ ਮੈਨੇਜਮੈਂਟ ਉਹ ਗਲਤ ਆ ਗਈ ਹੈ ਭ੍ਰਿਸ਼ਟਾਚਾਰ ਵੀ 14-15 ਲੱਖ ਰੁਪਏ ਮਹੀਨਾ ਦਾ ਮੈਨੇਜਮੈਂਟ ਖਾਈ ਜਾਂਦੀ ਆ ਅੱਧ ਅੱਧ ਸੋੜ ਜਿਹੜੇ ਆਪਣੇ ਅਧਿਆਪਕਾਂ ਉਹਨਾਂ ਦੀ سپورਟ ਤੇ ਗਏ ਅਧਿਆਪਕਾਂ ਨੂੰ ਗੇਲਾ ਠਾਣੇ ਮੋਂ ਚੱਕ ਕੇ ਅੰਦਰ ਕਰਤਾ ਅੱਜ ਇਹਨਾਂ ਨੂੰ ਦਵਾਇਆ ਜਾਵੇ ਵੀ ਕਹਿੰਦੀ سپورਟ ਦੇ ਰਹਿਣ ਪਹਿਲਾਂ ਤਾਂ ਹੱਟ ਘਾਟਾਂ ਤੋਂ ਫਿਰ ਜਿੱਥੇ ਵੀ ਜਾਂ ਤੱਕ ਜਿੱਥੇ ਬੰਦਿਆਂ ਨੂੰ سپورਟ ਤੇ ਜਾਂਦੀਆਂ ਖਸਾਂਗਾਂ ਦੇ ਮਜ਼ਦੂਰਾਂ ਦੇ ਤਾਂ ਉਹਨਾਂ ਨੂੰ ਗੇਲਾ ਦੇ ਵਿੱਚ ਟੱਕਾ ਜਾਦਾ ਤੇਜੀ ਨਾਲ ਸਿਰਫ ਇਹ ਸੋਦੀ ਸਰਕਾਰ ਦੇ ਵਿੱਚ ਆਪ ਸਰਕਾਰ ਦੇ ਵਿੱਚ ਹੋ ਰਿਹਾ ਵੀ ਹਲੀਆਂ ਸਰਕਾਰਾਂ ਵਾਲੇ ਨਹੀਂ ਆਏ ਇਸ سپورਟ ਦੇ ਨਾਲ ਛੋੜੇ ਮਾਮਲਿਆਂ ਦੇ ਵਿੱਚ ਵੀ ਮੰਗ ਕਰਦੇ ਆ ਵੀ ਜਿਹੜਾ ਇਹ ਪਰਚਾ ਜਿਹੜੇ ਬੰਦੇ ਸਾਡੇ ਬਠਿੰਡਾ ਜੇਲ੍ਹ ਚ ਬੈਠੇ ਆ ਉਹਨਾਂ ਨੇ ਉਹ ਪਰਚਾ ਰੱਦ ਕਰਕੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ। ਅਰੇ ਕਿਤਾਬਾਂ ਨੇ ਕੁਝ ਵੀ ਨਹੀਂ ਕੀਤਾ। ਉਹਨਾਂ ਦੇ ਤਾਂ ਡਾਂਗਾ ਪਈਆਂ ਨੇ। ਉਹਨਾਂ ਨੇ ਮਾਰੀਆਂ ਤੁਹੀਏ ਕਰਦੇ। ਜੀ ਤੁਸੀਂ ਤਰਕਿਪ ਤਰਕਿਪ ਸਾਬ ਨਾਲ ਮੀਟਿੰਗ ਕਰਦੇ। ਬਿਲਕੁਲ ਕਰਦੇ ਹੋਣਗੇ। ਸਾਰਾ ਪੂਰਾ ਤੇ ਜਣਾ ਖੜ ਕਰਾ ਕੇ ਸਵਾਲ ਪੁੱਛਵਾ ਲਵਾਂਗੇ। ਅੱਜ ਆਪਣੀ ਇਹ ਵਿਚਾਰ ਹੋਈ ਆ ਅਸੀਂ ਜਾ ਕੇ ਸਾਰੇ ਮਗਰ ਸਿੰਘ ਸਾਹਿਬ ਕੋਲੇ ਮੁੜ ਕੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨਾਲ ਬੈਠ ਕੇ ਆਪਾਂ ਸ਼ਾਂਤੀ ਭਾਈ ਨੂੰ ਛੱਡਿਆ ਜਾਵੇ। ਦੇਖੋ ਤੁਸੀਂ ਗੱਲ ਸੁਣੋ ਇੱਕ ਹੋਰ ਸਾਡੀ ਹੋਰ ਬਹੁਤ ਅਹਿਮ ਗੱਲ ਹੈ ਜੀ। ਜਦੋਂ ਮੱਦੀ ਸਾਹਿਬ ਆਏ ਸੀ ਕਾਂਗਰਸ ਗਵਰਨਮੈਂਟ ਸੀ। ਚੰਨੀ ਸਾਹਿਬ ਮੁੱਖ ਮੰਤਰੀ ਉਹ ਦਰਦਸੂਰ ਉੱਡ ਗਈ ਸੀ ਪਿਆਰੇ ਆਣੇ ਪੌਂਕੋ ਉਸ ਲੜੇ ਜਫੇਬੰਦੀਆਂ ਤੇ ਕੋਈ ਪਰਚਾ ਦਰਜ ਕਰਨ ਤੋਂ ਵੀ ਐਨ ਸਾਹਿਬ ਨੇ ਇਨਕਾਰ ਕਰ ਦਿੱਤਾ ਮੇਰੇ ਕੋਲ ਪਰਚੇ ਦੀ ਸਰੂ ਸਾਹਿਬ ਨੇ ਨਹੀਂ ਜੀ ਉਦੋਂ ਸਿਰਫ ਇਹ ਹੋਇਆ ਸੀ ਪਰਚਾ ਇਹ ਹੋਇਆ ਸੀਗਾ ਸਿਰਫ ਸੜਕ ਰੋਕਣ ਦਾ ਜਿਹਦੇ ਚ 200 ਰੁਪਏ ਜੁਰਮਾਨਾ ਹੁੰਦਾ ਤੁਹਾਡੀ ਸਰਕਾਰ ਨੇ ਆ ਕੇ ਉਹਨਾਂ 307 ਜੀ ਬਦਲਤਾ ਨੇ ਪਤਾ ਇਹ ਕਈ ਚੀਜ਼ਾਂ ਜਦੋਂ ਤੇ ਉੱਥੇ ਨਹੀਂ ਕਿਸੇ ਦੇ ਤਿੰਫਾ ਫੱਟਾ ਮਤਲਬ ਰੱਤਾ ਕਤਲ ਕੋਈ ਫੱਟ ਕਿਸੇ ਨੇ ਜਰੀ ਤਨੀ ਬੱਜੀ ਕੋਈ ਮੈਡੀਕਲ ਨਹੀਂ ਹੋਇਆ ਕੋਈ ਪ੍ਰਧਾਨ ਮੰਤਰੀ ਨੇੜੇ ਵੀ ਨਹੀਂ ਆਏ ਪ੍ਰਧਾਨ ਮੰਤਰੀ ਦੇ ਨੇੜੇ ਤਾਂ ਬੀਜੇਪੀ ਦੇ ਲੋਕ ਖੜਦੇ ਆ ਪਰ ਪੜਤਿਆ ਤੁਸੀਂ ਕਿ ਖਸਾਮ ਜਥੇ ਬੰਨੀਆਂ ਮੇਰੇ ਦੂਰ ਜਥੇ ਬੰਨੀਆਂ ਤੇਰੇ ਆ ਇਹ ਨਾ ਜਿਹੜਾ ਹੈਗਾ ਇਸ ਸੈਕਟਰ ਦੇ ਵਿੱਚ ਸਿੱਧਾ ਡਾਇਰੈਕਟਰ ਵੀ ਪਰਪਰਟੀ ਹੋ ਜਾਂਦੇ ਆ ਕਿਉਂਕਿ ਡੀਜੀਪੀ ਜਿਹੜਾ ਹੁੰਦਾ ਸੈਕਟਰ ਦੇ ਦੀ ਹੁੰਦਾ ਇਹੋ ਜੀ ਪੰਜਾਬ ਸਰਕਾਰ ਨੇ ਕੀਤਾ ਹੈ ਜਿਹੜੀ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਸੀ ਉਹ ਕਮੇਟੀ ਨੇ ਸਿਰਫ ਕੋ ਸਰਧਾਰੀਆਂ ਚਾਹੀਦੀ ਵੀ ਇਹਨਾਂ ਨੇ ਉਹ ਭੀੜ ਨੂੰ ਹਟਾਇਆ ਨਹੀਂਗਾ ਇਹਨਾਂ ਨੇ ਪ੍ਰਬੰਧ ਨਹੀਂ ਠੀਕ ਕੀਤਾ ਕੋ ਸਰਧਾਰੀਆਂ ਤੇ ਕਾਰਵਾਈ ਦੀ ਸੁਪਰੀਮ ਕੋਰਟ ਦੀ ਕਮੇਟੀ ਨੇ ਪਾਲਿਸ਼ ਕੀਤੀ ਸੀ ਕਿਸਾਨਾਂ ਦਾ ਬਹੁਤ ਕਿਤੇ ਜ਼ਿਕਰੀ ਨਹੀਂ ਇਹ ਸਿਰਫ ਤੇ ਸਿਰਫ ਕੀ ਦਿੱਤਾ ਹੈ ਜੰਮ ਪੁਲਿਸ ਇਹ ਵੀ ਹੋਇਆ ਬੁਗਾ ਤੋਂ 올림픽 ਰਿਜਰ ਸੰਗਾ ਸਾਡੇ ਨਾਲ ਪੜਦੇ ਦਾ ਸੋ ਪਹਿਲਾ ਪੰਜਾਬੀ ਸੀ ਜੇ ਜ਼ੋਰ ਤੱਕ ਮੱਜਿਆ ਸੀਗਾ ਐਸਪੀ ਉਹ ਵੀ ਇਹਨਾਂ ਨੇ ਡਿਸਕਸ ਕੀਤਾ ਉਹ ਸੈਕਟਰ ਦੇ ਘੇਤੇ ਕੀਤਾ ਸਾਰਾ ਨਹੀਂ ਤਫਾਨਾ ਬਾਰੇ ਕੁਝ ਨਹੀਂ ਹੈਗਾ ਜੀ ਉਹ ਰਿਪੋਰਟ ਤੁਸੀਂ ਪੜ ਸਕਦੇ ਹੋ ਸਾਨੂੰ ਬਿਲਕੁਲ ਪੌਸਾਲੇ ਭਰਾਵਾਂ ਨਾਲ ਵੀ ਸਾਡੀ ਇਨਵੈਸਟੀਗੇਸ਼ਨ ਮੈਟਰ ਹੈ ਸਾਡੀ ਪੌਸਾਲੇ ਭਰਾਵਾਂ ਨਾਲ ਵੀ ਹੰਦਰਦੀ ਹੈ ਜੀ ਐਸੀ ਕੋਈ ਗੱਲ ਨਹੀਂ ਸਾਨੂੰ ਵੀ ਪਤਾ ਜਦੋਂ ਪ੍ਰਧਾਨ ਮੰਤਰੀ ਨੇ ਇੱਕਦਮ ਆਉਣਾ ਸੀ ਹੈਲੀਕਾਪਟਰ ਤੇ ਆ ਕੇ ਬਾਈ ਰੋਡ ਸਾਰੀਆਂ ਜਥੇਬੰਦੀਆਂ ਨੇ ਸੱਤਾਸੀ ਕਾਹਦੀ ਵਿਰੋਧ ਪ੍ਰਦਰਸ਼ਨ ਕਰਨ ਦਾ ਤਾਂ ਉਹ ਅਚਾਨਕ ਹੋਈ ਵੀ ਗੱਲ ਆ ਅਚਾਨਕ ਹੋਈ ਵੀ ਗੱਲ ਆ ਉਹਦੇ ਚ ਅਸੀਂ ਤਾਂ ਚਾਹੁੰਦੇ ਨਹੀਂ ਸੀ ਵੀ ਪੁਲਸ ਵਾਲਿਆਂ ਦਾ ਵੀ ਕੀ ਹੈ ਤੁਸੀਂ ਇੱਕਦਮ ਕਿਵੇਂ ਉਹ ਇੱਕ ਘੰਟੇ ਚ ਫਰਾ ਕੋਸ਼ ਕਰਨਗੇ ਠੀਕ ਹੈ ਸਾਨੂੰ ਕੋਈ ਇਹ ਨਹੀਂ ਵੀ ਅਸੀਂ ਮੰਗ ਕਰਦੇ ਹਾਂ ਪੁਲਸ ਤੇ ਕਾਰਵਾਈ ਕਰਦੇ ਅਸੀਂ ਕੋਈ ਮੰਗ ਨਹੀਂ ਕਰਦੇ ਪਰ ਅਸੀਂ ਇਹ ਮੰਗ ਜ਼ਰੂਰ ਕਰਦੇ ਹਾਂ ਵੀ ਜਿਹੜਾ 307 ਤੁਸੀਂ ਕਫਾਨਾ ਤੋਂ ਮੈਦੂਨਾ ਤੋਂ ਲਾਇਆ ਉਹਨੂੰ ਤੁਸੀਂ ਜ਼ਰੂਰ ਰੱਦ ਕਰੋ ਦੇਖੋ ਮੈਂ ਵੀ ਇਹ ਕਦ ਰੱਦ ਹੋਣਾ ਚਾਹੀਦਾ ਅਸੀਂ ਇਕੱਠੇ ਹੋ ਕੇ ਐਮਐਲਏ ਸਾਹਿਬਾਂ ਨਾਲ ਜਾਵਾਂਗੇ ਇਹ ਰੱਦ ਕਰਾਉਣੇ ਚਾਹੀਦੇ ਕਰਾਵਾਂਗੇ ਮਾੜਾ ਹੋਇਆ ਦੇਖੋ ਵੀ ਉਹ ਗੱਲ ਚੌਕ ਸਕੂਲ ਵਾਲੀ ਕੀ ਕਹ ਸਾਡੇ ਸਮਾਨ ਢੱਕੇ ਹੋਏ ਵੀ ਇਹਨਾਂ ਦੇ ਵਿੱਚ ਉਹਨਾਂ ਨੇ ਕੋਈ ਗੁਨਾਹ ਨਹੀਂ ਕੀਤਾ ਅਸੀਂ ਇਹਨਾਂ ਨੂੰ ਮੰਗਾ ਨਹੀਂ ਖਾਤਰ ਇਕੱਠੇ ਹੁੰਨੇ ਆ ਹੁਣ ਤੁਸੀਂ ਵੀ ਕਿਸੇ ਘਰ ਨੂੰ ਇਕੱਠੇ ਹੁੰਨੇ ਆਉਣੇ ਆ ਠੀਕ ਹੈ ਪਰ ਉਹਨਾਂ ਦਾ ਕੋਈ ਕਸੂਰ ਨਹੀਂ ਸੀ ਉਹਨਾਂ ਨੂੰ ਬਿਨਾਂ ਸ਼ਰਤੋ ਰਿਹਾ ਕੀਤਾ ਜਾਵੇ ਸਾਡੀ ਇਹ ਮੰਗ ਹੈ ਦੂਜਿਆਂ ਨੇ ਜਿਵੇਂ ਸਾਡੀਆਂ ਔਰਤਾਂ ਦੇ ਕੁੱਟਮਾਰ ਕੀਤੀ ਹੈ ਉਹ ਹਰਪ੍ਰੀਤ ਐਸ ਐਚਓ ਆ ਪਤਾ ਨਹੀਂ ਮੈਨੂੰ ਉਹ ਕੂੜੀ ਕੀ ਹੈ ਕਲਕਾਂ ਸੜੀਆਂ ਭੈਂਦੀ ਦੀ ਗੱਲ ਕਰਾਂਗੇ ਯਾਨੀ ਉਹਨੇ ਤੇ ਕਾਰਵਾਈ ਹੋਣੀ ਚਾਹੀਦੀ ਵੀ ਜਦੋਂ ਸਾਨੂੰ ਥਾਣੇ ਦੇ ਵਿੱਚ ਨਹੀਂ ਜਾਂਦੀ ਆ ਅਸੀਂ ਜੇਲ੍ਹ ਦੇ ਵਿੱਚ ਆਪ ਜਾ ਕੇ ਆਈਆਂ ਜਿਵੇਂ ਅਸੀਂ ਕਤਲ ਕੀਤਾ ਹੋਵੇ ਅਸੀਂ ਚੋਰੀ ਕੀਤੀ ਹੋਵੇ ਕੋਨਾ ਮੰਨੀਆਂ ਸਾਡੇ ਤੇ ਕੁੱਟ ਪੈਂਦੀ ਆ ਪਰ ਸਿਰ ਮਾਨ ਵੀ ਲੈਂਦੀ ਆ ਕਿਉਂ ਉਹ ਕੁੜੀਆਂ ਨੇ ਕੀ ਕੀਤਾ ਸੀ ਇੱਕ ਸਿਰਫ ਟੀਚਰਾਂ ਦੀ ਹਮਾਇਤ ਤੇ ਆਏ ਸੀ ਉਹ ਕੁੜੀਆਂ ਨੇ ਜੁੰਡੇ ਫੱਟੇ ਕੁੱਟਿਆ ਇਹਗੇ ਸ਼ਬਦ ਬੋਲੇ ਗਏ ਮਲਾਜਮਾਂ ਮੰਨੋ ਦਸ਼ਨਯੋਗ ਨਹੀਂ ਯਾਨੀ ਉਹਨੇ ਤੇ ਕਾਰਵਾਈ ਹੋਣੀ ਚਾਹੀਦੀ ਐ ਉਹ ਕੁੜੀ ਤੇ ਜਿਹੜੀ ਪੁਲਿਸ ਮਲਾਜਮਾਂ ਇਹ ਇਹਨਾਂ ਔਰਤਾਂ ਦਾ ਕੀ ਕਸੂਰ ਸੀ ਚਲੋ ਮਰਦਾਂ ਨੂੰ ਤਾਂ ਆਪਾਂ ਕਹਿ ਦਿੰਨੇ ਆ ਜੀ ਕਿਸੇ ਦਾ ਨਹੀਂ ਵਾਰਦਾ ਵੀ ਕੋਈ ਨਹੀਂ ਠੀਕ ਐ ਇਹ ਬਾਰੇ ਜੇ ਸਰਕਾਰ ਨੇ ਚਿੱਤ ਜਿਉ ਨਹੀਂ ਕਹਿੰਦੇ ਐ ਬਾਜ ਬੰਦ ਹੋ ਜੂ ਜੇਲ੍ਹੇ ਵੀ ਜਾ ਕੇ ਬਾਜ ਬੰਦ ਹੋ ਜੂ ਜੇਲ੍ਹੇ ਨੂੰ ਜਾ ਕੇ ਬਾਜ ਨਹੀਂ ਪੰਦ ਹੁੰਦੀ ਜੇ ਨਾਲ ਦੇ ਇੱਕ ਸਾਡਾ ਸਕੂਲ ਐ ਅਸੀਂ ਉੱਥੇ ਬਹੁਤ ਕੁਝ ਸਿੱਖ ਕੇ ਆਉਨੇ ਆ ਸਾਨੂੰ ਸਿੱਖਣ ਨੂੰ ਮਿਲਦਾ ਬਸ ਆ ਗੱਲ ਕਰਦੇ ਯਾਨੀ ਕੋਈ ਗਲਤ ਹੋਇਆ ਮੈਂ ਤਾਂ ਜੀਦਾ ਸੱਚ ਦੀ ਕਹਿੰਦੇ ਲੇਡੀਜ਼ ਤੇ ਨਹੀਂ ਬੀਬੀਆ ਬੜਾ ਤੇ ਜਿਹੜੀ ਸਾਰਿਆਂ ਦਾ ਗੱਲ ਹੋਇਆ